ਅੱਜ ਪੂਰੇ ਭਾਰਤ ਦੇ ਵਿੱਚ ਟਰੈਕਟਰ ਰੋਸ ਮਾਰਚ ਜਿਹੜਾ ਇਸ ਗੱਲ ਕਰਕੇ ਹੈ ਕਿ ਮੋਦੀ ਸਰਕਾਰ ਨੇ 2020 ਦੇ ਵਿੱਚ ਕਿਸਾਨਾਂ ਦੇ ਨਾਲ ਜਿਹੜੇ ਕਾਲੇ ਕਾਨੂੰਨ ਇਹਨਾਂ ਨੇ ਬਣਾਏ ਸੀਗੇ, ਉਹਨਾਂ ਨੂੰ ਧਾਰਮਿਕ ਦਿਹਾੜੇ ਤੇ ਗੁਰਪੁਰਬ ਨੂੰ ਵਾਪਸ ਲਿਆ। ਉਹ ਸਾਲ ਬਾਅਦ ਜਿਹੜੇ ਆ ਮੋਦੀ ਸਰਕਾਰ ਉਹਦੇ ਤੋਂ ਫਿਰ ਮੁੱਕਰ ਗਈ। 2014 ਦੇ ਵਿੱਚ ਫਰਵਰੀ ਮਹੀਨੇ ਤੋਂ ਫਿਰ ਕਿਸਾਨ ਜਿਹੜੇ ਆ ਉਹ ਬਾਰਡਰਾਂ ਤੇ ਬੈਠੇ ਆ, ਜਿਸ ਦੇ ਚੱਲਦਿਆਂ ਡੱਲੇਵਾਲ ਸਾਹਿਬ ਜਿਹੜੇ ਆ ਉਹਨਾਂ ਨੂੰ 60 ਦਿਨ ਹੋ ਗਏ ਮਰਨ ਵਰਤ ਤੇ ਬੈਠੇ। ਇਸ ਤੋਂ ਵਧੀਆ ਤਰੀਕੇ ਦਾ ਸ਼ਾਂਤੀਪੂਰਵਕ ਅੰਦੋਲਨ ਹੋਰ ਕੋਈ ਦੁਨੀਆ ਵਿੱਚ ਹੋ ਨਹੀਂ ਸਕਦਾ ਕਿ ਇੱਕ ਇਨਸਾਨ ਜਿਹੜਾ ਉਹ ਮਰਨ ਵਰਤ ਤੇ ਬੈਠਾ, ਉਹਨੂੰ 60 ਦਿਨ ਹੋ ਚੁੱਕੇ ਆ, ਸਰਕਾਰ ਨੇ ਗੱਲਬਾਤ ਦਾ ਕੋਈ ਰਸਤਾ ਅਖਤਿਆਰ ਨਹੀਂ ਕੀਤਾ। ਜਦੋਂ ਇਹ ਰਸਤਾ ਅਖਤਿਆਰ ਕੀਤਾ ਸਰਕਾਰ ਨੇ, ਉਹਦੇ ਵਿੱਚ 14 ਜਿਹੜੀ ਤਰੀਕ ਦਿੱਤੀ ਹੈ ਫਰਵਰੀ ਦੀ, ਉਹਦੇ ਵਿੱਚ ਇੱਕ ਮਹੀਨੇ ਦਾ ਗੈਪ ਪਾ ਕੇ ਇਹ ਤਰੀਕ ਦਿੱਤੀ, ਜਿਹਦੇ ਨਾਲ ਜਿਹੜੇ ਬੰਦੇ ਦੀ ਜਾਨ ਜਾ ਰਹੀ ਹੈ। ਸਰਕਾਰ ਨੂੰ ਲੋਕਤੰਤਰ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਕਿਸੇ ਵੀ ਕਿਸਮ ਦਾ ਕੋਈ ਵੀ ਖਤਰਾ ਹੈ ਨਹੀਂ। ਇਹ ਸਰਕਾਰ ਜਿਹੜੀ ਹੈ 75% ਲੋਕਾਂ ਨੂੰ ਸਿੱਧੇ ਤੌਰ ਤੇ, 25% ਲੋਕਾਂ ਨੂੰ ਅਸਿੱਧੇ ਤੌਰ ਤੇ ਜਿਹੜਾ ਪ੍ਰਭਾਵਿਤ ਕਰਨਾ ਜਾ ਰਹੀ ਹੈ। ਜਿਹੜਾ ਦੇਸ਼ ਚੱਲਦਾ, ਇਹਦੇ ਵਿੱਚ ਦੁਕਾਨਦਾਰ ਤੇ ਵਪਾਰੀ ਜਿਹੜੇ ਹੈ, ਜੇ ਇਹ ਸੋਚਿਆ ਜਾਵੇ ਕਿ ਇਹ ਅਫੈਕਟਡ ਨਹੀਂ ਹੁੰਦੇ, ਪਰ ਜਿਹੜੇ ਲਾਣੇ ਨੂੰ ਮਾਰਿਆ ਜਾ ਰਿਹਾ, ਕਿਸਾਨਾਂ ਦਾ, ਮਜ਼ਦੂਰਾਂ ਦਾ ਉਹਦੇ ਨਾਲ ਬਹੁਤ ਵੱਡਾ ਤਾਲਮੇਲ ਹੈ। ਲੋਕ ਮਰਨ ਤੱਕ ਜਾ ਰਹੇ ਆ, ਆਪਣੇ ਗਲਾਂ 'ਚ ਫਾਹੇ ਪਾ ਰਹੇ ਆ, ਜਿਹਦੇ ਬਾਜੋਂ ਤਿੰਨ ਬਾਰਡਰਾਂ ਦੇ ਉੱਤੇ ਜਿਹੜਾ ਅੰਦੋਲਨ ਚੱਲ ਰਿਹਾ। ਅੱਜ ਰੋਸ ਵਜੋਂ ਕਿਸਾਨਾਂ ਨੇ 26 ਜਨਵਰੀ ਨੂੰ ਗਣਤੰਤਰ ਦਿਵਸ ਦੇ ਉੱਤੇ ਇਹ ਬਹੁਤ ਵੱਡਾ ਰੋਸ ਕਾਲੀਆਂ ਝੰਡੀਆਂ ਨਾਲ ਤੇ ਆਪਣੇ ਜਿਹੜੇ ਪਾਰਟੀਆਂ ਦੇ ਝੰਡੇ ਉਹਦੇ ਨਾਲ ਇਸ ਗੱਲ ਕਰਕੇ ਕੀਤਾ ਕਿ ਸਰਕਾਰ ਦੇ ਕੰਨਾਂ ਤੇ ਜੂੰ ਸਰਕੇ ਕਿ ਅਸੀਂ ਤੁਹਾਡੇ ਦੇਸ਼ ਦਾ ਹਿੱਸਾ ਹਾਂ, ਇਹਨਾਂ ਦੇ ਉੱਤੇ ਜਿਹੜਾ ਇੰਨਾ ਅਤਿਆਚਾਰ ਨਾ ਕਰੋ। ਮਰਨ ਵਰਤ ਤੇ ਬੈਠੇ ਦੇ ਬੰਦੇ ਦੇ ਨਾਲ ਉਸੇ ਵਕਤ ਯਕਮੁਸ਼ਤ ਗੱਲ ਕਰਕੇ ਇਹ ਫੈਸਲੇ ਜਿਹੜੇ ਆ ਟੇਬਲ ਟਾਕ ਦਾ ਨਾਲ ਜਿਹੜੇ ਆ ਉਹ ਹੱਲ ਕਰਨੇ ਚਾਹੀਦੇ ਆ।
ਮੈਂ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਤੋਂ ਸੂਬਾ ਜਨਰਲ ਸਕੱਤਰ ਓਂਕਾਰ ਸਿੰਘ ਪੁਰਾਣਾ ਭੰਗਾਲਾ, ਮੇਰੇ ਨਾਲ ਭਾਈ ਗੁਰਨਾਮ ਸਿੰਘ ਜੀ, ਜਥੇਦਾਰ ਬਾਬਾ ਗੁਰਦੇਵ ਸਿੰਘ ਜੀ, ਚੱਕ ਕਾਸਮ ਅਵਤਾਰ ਸਿੰਘ ਬੋਬੀ ਤੇ ਹੋਰ ਦਰਜਾ ਬਦਰਜਾ ਜਿੰਨੀਆਂ ਵੀ ਸਾਡੇ ਜਥੇਬੰਦੀਆਂ ਦੇ ਆਗੂ ਆ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਦਾ ਜਿਹੜਾ ਟਰੈਕਟਰ ਮਾਰਚ ਹੈ ਉਹ ਅਸੀਂ ਭੰਗਾਲਾ ਦਾਣਾ ਮੰਡੀ ਤੋਂ ਮੁਕੇਰੀਆਂ ਪੇਪਰ ਮਿਲ ਤੱਕ ਕੱਢਿਆ। ਉਹ ਇਸ ਕਰਕੇ ਕੱਢਿਆ ਕਿ ਦੇਸ਼ ਦੇ ਬਾਰਡਰਾਂ ਦੇ ਉੱਤੇ ਜਿਹੜਾ ਆਪਣੀਆਂ ਹੱਕੀ ਮੰਗਾਂ ਨੂੰ ਮਨਾਉਣ ਵਾਸਤੇ ਸੰਘਰਸ਼ ਕਰ ਰਿਹਾ ਦੇਸ਼ ਦਾ ਅੰਨਦਾਤਾ ਹੈ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ, ਜਿਹੜੇ ਸੰਘਰਸ਼ੀ ਯੋਧੇ ਲੰਬੇ ਸਮੇਂ ਤੋਂ ਅਮਰ ਅਨਸ਼ਨ ਦੇ ਉੱਤੇ ਹੈ। ਕੇਂਦਰ ਦੀ ਬੀਜੇਪੀ ਸਰਕਾਰ ਨੂੰ ਇਹ ਸੋਚਣਾ ਚਾਹੀਦਾ। ਮੀਟਿੰਗ ਦਿੱਤੀ ਆ ਆਪਣੇ ਚੰਡੀਗੜ੍ਹ ਦੇ ਵਿੱਚ ਤੇ ਫਿਰ ਦਿੱਲੀ ਦੇ ਵਿੱਚ, ਜੇਕਰ ਉਹ ਸਾਡੀਆਂ 2020-21 ਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰਦਾ ਤੇ ਅੱਜ ਦਾ ਟਰੈਕਟਰ ਮਾਰਚ ਦੇਖ ਲਓ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗਿਣਤੀ ਦੇ ਵਿੱਚ ਹੀ ਨਹੀਂ, ਬਲਕਿ ਦੇਸ਼ ਭਰ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਸੜਕਾਂ ਦੇ ਉੱਤੇ ਜਿਹੜੇ ਆ ਟਰੈਕਟਰ ਉਤਰੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਸੰਘਰਸ਼ ਨੂੰ ਤੇਜ਼ ਕਰਾਂਗੇ। ਸੋ ਮੋਦੀ ਨੂੰ ਚਾਹੀਦਾ ਵੀ ਉਹ ਦੇਸ਼ ਦੇ ਮਿਹਨਤੀ ਲੋਕਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਉਹਨੂੰ ਮੰਨ ਕੇ ਲਾਗੂ ਕਰ ਦੇ ਤੇ ਫਸਲਾਂ ਦਾ ਗਰੰਟੀ ਕਾਨੂੰਨ ਤੇ ਬਾਕੀ ਸਾਰੀਆਂ ਮੰਗਾਂ ਜਿਹੜੀਆਂ ਉਹ ਮੰਨ ਲਵੇ, ਤਾਂ ਜਾ ਕੇ ਅਸੀਂ ਦੇਸ਼ ਦੇ ਬਾਰਡਰਾਂ ਤੋਂ ਵਾਪਸ ਆਵਾਂਗੇ, ਨਹੀਂ ਤਾਂ ਸਾਡਾ ਸੰਘਰਸ਼ ਚੜ੍ਹਦੀ ਕਲਾ 'ਚ।
ਅੱਜ ਸਾਡੇ ਤਿੰਨੋਂ ਫੋਰਮਾਂ ਨੇ ਜੋ ਹੈ ਟਰੈਕਟਰ ਮਾਰਚ ਕੱਢਿਆ ਸਰਕਾਰ ਦੇ ਬਰਖਲਾਫ, ਜੋ ਸਾਡੀਆਂ ਜਿਹੜੀਆਂ ਮੰਗਾਂ, ਜਿਹੜੀਆਂ ਹੱਕੀ ਮੰਗਾਂ ਉਹ ਨਹੀਂ ਮੰਨੀਆਂ ਜਾ ਰਹੀਆਂ ਤੇ ਸਰਕਾਰ ਨੂੰ ਅਸੀਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਜੇ ਸਾਡੀਆਂ ਉਹ ਹੱਕੀ ਮੰਗਾਂ ਨਾ ਮੰਨੀਆਂ ਤਾਂ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਏਗਾ। ਧੰਨਵਾਦ।
ਦਲ ਪੰਥ ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਤੇ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦੇਸ਼ ਭਰ ਦੀਆਂ, ਜੋ ਪਹਿਲਾਂ ਤਕਰੀਬਨ 1 ਸਾਲ ਦਾ ਸਮਾਂ ਜਿਹੜੀਆਂ ਹਨ ਮੰਗਾਂ ਜਿਹੜੀਆਂ ਲੈ ਕੇ ਦਿੱਲੀ ਗਏ, ਉਹ ਮੰਗਾਂ ਜਿਹੜੀਆਂ ਨੇ ਦਿੱਲੀ ਇਹਨਾਂ ਨੇ ਮੰਨੀਆਂ। ਤਿੰਨ ਮੰਗਾਂ ਸਾਡੀਆਂ ਜਿਹੜੇ ਕਾਲਾ ਕਾਨੂੰਨ ਲੈ ਕੇ ਆਏ, ਉਹ ਮੰਗਾਂ ਮੰਨ ਕੇ ਉਹ ਮੁੱਕਰੇ। ਮੁੱਕਰਨ ਤੋਂ ਬਾਅਦ 'ਚ ਅੱਜ ਫੇਰ ਤਕਰੀਬਨ 12 ਮਹੀਨੇ ਹੋ ਚੱਲੇ ਨੇ, ਉਹ ਮੰਗਾਂ ਨੂੰ ਲੈ ਕੇ ਬੈਠੇ। ਸਾਡੇ ਬਹੁਤ ਹੀ ਸੰਘਰਸ਼ੀ ਯੋਧੇ ਜਿਹੜੇ ਨੇ ਉਹ ਇਹਨਾਂ ਨੇ ਫੱਟੜ ਵੀ ਕੀਤੇ ਤੇ ਅੱਜ ਜਿਹੜੇ ਡੱਲੇਵਾਲ ਸਾਹਿਬ, ਜਿਹੜੇ ਸ਼੍ਰੀਮਾਨ ਜਗਜੀਤ ਸਿੰਘ ਜੀ ਡੱਲੇਵਾਲ, 60 ਦਿਨ ਦੇ ਤਕਰੀਬਨ ਉਹਨਾਂ ਨੂੰ ਹੋ ਚੁੱਕੇ ਨੇ ਮਰਨ ਵਰਤਨ ਤੇ ਬੈਠੇ ਨੇ। ਤੇ ਇਹਨਾਂ ਨੇ ਅੱਜ ਤੱਕ ਉਸ ਇਨਸਾਨ ਦਾ ਕੋਈ ਮੁੱਲ ਹੀ ਨਹੀਂ ਪਾਇਆ ਕਿ ਉਹ ਇਨਸਾਨ ਜਿਹੜਾ ਇੱਕ ਮਰਨ ਵਰਤਨ ਤੇ ਬੈਠਾ, ਕਿ ਇਹਨਾਂ ਨੇ ਕਿਸੇ ਦਾ ਕੋਈ ਜਾਨ ਦਾ ਮੁੱਲ ਹੀ ਨਹੀਂ ਕਿ ਕਿਸੇ ਦੀ ਜਾਨ ਜਾਂਦੀ ਤੇ ਚਲੀ ਜਾਵੇ। ਇਹ ਛੇਤੀ ਤੋਂ ਛੇਤੀ ਇਹ ਸਰਕਾਰ ਨੂੰ ਜਿਹੜਾ ਫੈਸਲਾ ਦੇਣਾ ਚਾਹੀਦਾ ਸੀ। ਜਿਹੜਾ 1 ਮਹੀਨੇ 14 ਦਿਨ ਦਾ ਜਿਹੜਾ ਸਮਾਂ ਪਾਤਾ, ਉਹ ਬਹੁਤ ਲੰਬਾ ਸਮਾਂ ਪਾਤਾ, ਉਹ ਬਿਲਕੁਲ ਗਲਤ ਹੈ। ਸਰਕਾਰ ਜਿਹੜੀ ਇਹ ਸਾਨੂੰ ਗੁੰਮਰਾਹ ਕਰ ਰਹੀ ਹੈ, ਇਹ ਜਲਦੀ ਤੋਂ ਜਲਦੀ ਇਹ ਕੰਮ ਕਰੇ, ਨਹੀਂ ਤੇ ਖਾਲਸਾ ਪੰਥ ਆਪਣੇ ਰੀਤੀ ਰਿਵਾਜਾਂ ਨਾਲ, ਜਿੱਦਾਂ ਕਿ ਬਾਬਾ ਬਘੇਲ ਸਿੰਘ ਜੀ ਨੇ ਦਿੱਲੀ ਫਤਿਹ ਕੀਤੀ ਸੀ, ਉਸ ਤਰ੍ਹਾਂ ਹੀ ਖਾਲਸਾ ਪੰਥ ਹੁਣ ਵੀ ਘੋੜਿਆਂ ਦੇ ਨਾਲ ਦਿੱਲੀ ਨੂੰ ਜਿਹੜਾ ਘੇਰੇਗਾ। ਸੋ ਇਹ ਸਾਰੇ ਕਿਸਾਨ ਵੀਰ ਨਾਲ ਹੋਣਗੇ, ਆਪਾਂ ਜਿਹੜਾ ਮੋਰਚਾ ਜਿੱਤ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।